ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇਸ ਬਲੌਗ ਦੇ ਜ਼ਰੀਏ 4500 ਸਾਲ ਪੁਰਾਣੇ ਹੜੱਪਾ ਸੱਭਿਅਤਾ ਦੇ ਗਹਿਣੇ ਦਿਖਾਉਣ ਜਾ ਰਿਹਾ ਵੀ ਅੱਜ ਤੋਂ 4500 ਸਾਲ ਪਹਿਲਾਂ ਕਿਹੋ ਜਿਹੇ ਲੋਕ ਗਹਿਣੇ ਪਹਿਨਦੇ ਸਨ, ਕਿਹੋ ਜਿਹੇ ਗਹਿਣੇ ਪਹਿਨਣ ਦਾ ਰਿਵਾਜ ਹੁੰਦਾ ਸੀ। ਸੋ ਉਹ ਤੁਹਾਨੂੰ ਅੱਜ ਮੈਂ ਇਸ ਬਲੌਗ ਦੇ ਜ਼ਰੀਏ ਦਿਖਾਵਾਂਗਾ। ਸੋ ਉਹ ਗਹਿਣੇ ਵੀ ਦਿਖਾਵਾਂਗਾ ਤੇ ਉਹਦੇ ਬਾਰੇ ਜਾਣਕਾਰੀ ਵੀ ਦੇਵਾਂਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦਾ ਹੋਇਆ ਦਿਖਾਉਣਾ ਤੁਹਾਨੂੰ 4500 ਸਾਲ ਪੁਰਾਣੇ ਹੜੱਪਾ ਸੱਭਿਅਤਾ ਦੇ ਗਹਿਣੇ। ਇਹ ਗਹਿਣੇ ਨੇ ਉਹ ਜੋ ਅੱਜ ਤੋਂ ਕੋਈ 4500 ਸਾਲ ਪਹਿਲਾਂ ਹੜੱਪਾ ਸੱਭਿਅਤਾ ਵੇਲੇ ਲੋਕ ਪਹਿਨਦੇ ਹੁੰਦੇ ਸਨ। ਦੇਖੋ, ਇਹ ਕਿੰਨੇ ਖੂਬਸੂਰਤ ਬਣਾਏ ਹੋਏ ਨੇ। ਇਹ ਗਹਿਣੇ ਮਿੱਟੀ ਦੇ ਬਣਾਏ ਹੋਏ ਨੇ। ਕਿਉਂਕਿ ਉਦੋਂ ਚਾਂਦੀ ਸੋਨਾ ਬਹੁਤ ਘੱਟ ਹੁੰਦਾ ਸੀ, ਸੋ ਇਸ ਲਈ ਲੋਕ ਜ਼ਿਆਦਾਤਰ ਮਿੱਟੀ ਦੀਆਂ ਵਸਤੂਆਂ ਦੇ ਹੀ ਵਰਤੋਂ ਕਰਦੇ ਸੀ, ਮਿੱਟੀ ਦੀ ਚੀਜ਼ਾਂ ਦੀ ਵਰਤੋਂ ਕਰਦੇ ਸੀ। ਜਿਵੇਂ ਕਿ ਉਹਨਾਂ ਦੇ ਭਾਂਡੇ ਹੁੰਦੇ ਸੀ ਜਿਹੜੇ, ਉਹ ਵੀ ਮਿੱਟੀ ਦੇ ਹੁੰਦੇ ਸੀ, ਤੇ ਜਿਹੜੇ ਗਹਿਣੇ ਹੁੰਦੇ ਸੀ ਉਹ ਵੀ ਮਿੱਟੀ ਦੇ ਹੁੰਦੇ ਸੀ, ਤੇ ਬੱਚਿਆਂ ਦੇ ਖਿਡੌਣੇ ਜਿਹੜੇ ਹੁੰਦੇ ਸੀ ਉਹ ਵੀ ਮਿੱਟੀ ਦੇ ਬਣਾਏ ਹੁੰਦੇ ਸੀ।
ਸੋ ਜ਼ਿਆਦਾਤਰ ਚੀਜ਼ਾਂ ਮਿੱਟੀ ਦੀਆਂ ਹੀ ਬਣਾਈਆਂ ਹੁੰਦੀਆਂ ਸੀ ਤੇ ਉਹਨਾਂ ਦਾ ਹੀ ਇਸਤੇਮਾਲ ਉਹ ਲੋਕ ਕਰਦੇ ਹੁੰਦੇ ਸੀ। ਇਹ ਮਿੱਟੀ ਦੇ ਮਣਕੇ ਬਣਾਏ ਹੋਏ ਨੇ, ਹੱਥੀਂ ਉਦੋਂ ਉਹਨਾਂ ਨੇ ਤਿਆਰ ਕਰੇ ਹੋਣਗੇ ਇਹ। ਤੇ ਇਹਨਾਂ ਵਿੱਚ ਇੱਕ ਮੋਰੀ ਕਰੀ ਹੋਈ ਆ, ਜਿਹਦੇ ਵਿੱਚ ਕਿ ਧਾਗਾ ਪਾਇਆ ਜਾਂਦਾ ਸੀ ਤੇ ਧਾਗਾ ਪਾ ਕੇ ਇਹਨਾਂ ਮਿੱਟੀ ਦੇ ਮਣਕਿਆਂ ਨੂੰ ਪਰੋਇਆ ਜਾਂਦਾ ਸੀ ਤੇ ਉਸ ਧਾਗੇ ਵਿੱਚ ਇਹਨਾਂ ਨੂੰ ਪਰੋਇਆ ਜਾਂਦਾ ਸੀ ਤੇ ਫਿਰ ਆਪਣੇ ਗਲ ਵਿੱਚ ਇਹਨਾਂ ਧਾਗੇ ਵਿੱਚ ਪਰੋਏ ਹੋਏ ਮੋਤੀਆਂ ਦੀ ਮਾਲਾ ਪਹਿਨਦੇ ਸਨ ਤੇ ਇਹੀ ਉਹਨਾਂ ਦੇ ਗਹਿਣੇ ਹੁੰਦੇ ਸੀ ਉਦੋਂ। ਇਹ ਗਹਿਣੇ ਸੰਘੋਲ, ਪਿੰਡ ਸੰਘੋਲ ਤੋਂ ਨਿਕਲੇ ਨੇ। ਬਿਲਕੁਲ ਜਿਹੋ ਜਿਹੇ ਮੇਰੇ ਹੱਥੇ ਫੜੇ ਨੇ, ਇਹੋ ਜਿਹੇ ਹੀ ਗਹਿਣੇ ਪਿੰਡ ਸੰਘੋਲ ਤੋਂ ਨਿਕਲੇ ਨੇ, ਜਿੱਥੇ ਖੁਦਾਈ ਕੀਤੀ ਹੈ ਗੌਰਮੈਂਟ ਨੇ। ਜਿਹੜੇ ਮੇਰੇ ਹੱਥੇ ਫੜੇ ਹੋਏ ਨੇ, ਇਹ ਗਹਿਣੇ ਸਾਡੇ ਪਿੰਡ ਦੇ ਥੇਹ 'ਚੋਂ ਨਿਕਲੇ ਹੋਏ ਨੇ। ਸਾਡੇ ਪਿੰਡ ਵੀ ਇੱਕ ਥੇਹ ਹੁੰਦਾ ਸੀ, ਜੋ ਅੱਜ ਕੱਲ੍ਹ ਬਿਲਕੁਲ ਹੀ ਲੋਪ ਹੋ ਚੁੱਕਿਆ। ਲੋਕਾਂ ਨੇ ਮਿੱਟੀ ਚੱਕ ਕੇ ਉੱਥੋਂ ਆਪਣੇ ਘਰਾਂ 'ਚ ਭਰਤ ਪਾ ਲਿਆ ਜਾਂ ਵੇਚ ਦਿੱਤੀ। ਸੋ ਉਸ ਦਾ ਬਿਲਕੁਲ ਹੀ ਨਾਮੋ ਨਿਸ਼ਾਨ ਉਸ ਥੇਹ ਦਾ ਮਿਟ ਗਿਆ। ਤੇ ਥੋੜ੍ਹਾ ਚਿਰ ਪਹਿਲਾਂ ਹੀ ਮੈਨੂੰ ਇਹ ਚੀਜ਼ਾਂ ਉੱਥੋਂ ਲੱਭੀਆਂ ਸੀ, ਜਦੋਂ ਉਹ ਥੇਹ ਉੱਥੇ ਮੌਜੂਦ ਹੁੰਦਾ ਸੀ। ਸੋ ਇਹੋ ਜਿਹੀਆਂ ਚੀਜ਼ਾਂ ਹੀ ਬਿਲਕੁਲ ਹੀ ਮੈਂ ਦੇਖ ਕੇ ਆਇਆ ਪਿੰਡ ਸੰਘੋਲ ਦੇ ਜਿਹੜਾ ਮਿਊਜ਼ੀਅਮ ਬਣਿਆ ਹੋਇਆ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਪਰ ਪਿੰਡ ਸੰਘੋਲ ਵਿਖੇ, ਉੱਥੇ ਵੀ ਬਿਲਕੁਲ ਇਹੋ ਜਿਹੀਆਂ ਚੀਜ਼ਾਂ ਸਾਂਭੀਆਂ ਪਈਆਂ ਨੇ।
ਹੜੱਪਾ ਸੱਭਿਅਤਾ ਵੇਲੇ ਦੇ ਲੋਕ ਤਾਂ ਨਹੀਂ ਰਹੇ, ਪਰ ਉਹਨਾਂ ਦੀਆਂ ਨਿਸ਼ਾਨੀਆਂ ਅੱਜ ਵੀ ਲੱਭਦੀਆਂ ਨੇ। ਅੱਜ ਵੀ ਉਹਨਾਂ ਦੇ ਅਵਸ਼ੇਸ਼ ਮਿਲਦੇ ਨੇ। ਸੋ ਦੇਖੋ, ਬਹੁਤ ਹੀ ਖੂਬਸੂਰਤ ਇਹ ਮਣਕੇ ਇਹ ਬਣਾਏ ਹੋਏ ਨੇ ਤੇ ਉੱਪਰ ਥੋੜ੍ਹਾ ਡਿਜ਼ਾਈਨ ਵੀ ਪਾਇਆ ਹੋਇਆ ਇਹਨਾਂ ਦੇ, ਤਾਂ ਕਿ ਦੇਖਣ ਨੂੰ ਖੂਬਸੂਰਤ ਲੱਗਣ। ਇਹ ਬਣਾਉਂਦੇ ਕਿਸ ਤਰ੍ਹਾਂ ਦੀ ਉਹ ਲੋਕ, ਇਹਦਾ ਮੈਨੂੰ ਪਤਾ ਨਹੀਂ, ਪਰ ਦੇਖਣ ਨੂੰ ਇਹ ਬਹੁਤ ਹੀ ਖੂਬਸੂਰਤ ਲੱਗਦੇ ਨੇ। ਸ਼ਾਇਦ ਕਿਸੇ ਸਾਂਚੇ ਵਿੱਚ ਪਾ ਕੇ ਬਣਾਉਂਦੇ ਹੋਣ, ਜਾਂ ਫਿਰ ਛੋਟਾ ਮੋਟਾ ਕੋਈ ਚੱਕ ਹੁੰਦਾ ਹੋਊਗਾ, ਉਹਦੇ ਉੱਪਰ ਰੱਖ ਕੇ ਇਹਨੂੰ ਬਣਾਉਂਦੇ ਹੋਣਗੇ। ਇੱਕੋ ਜਿਹੀ ਸਾਈਜ਼ ਦੇ ਇਹ ਬਣੇ ਹੋਏ ਨੇ ਤੇ ਦੇਖਣ ਨੂੰ ਬਹੁਤ ਹੀ ਖੂਬਸੂਰਤ ਲੱਗਦੇ ਨੇ। ਸੋ ਦੇਖੋ ਜੀ, ਉਦੋਂ ਕਿਹੋ ਜਿਹੇ ਲੋਕ ਗਹਿਣੇ ਪਹਿਨਦੇ ਸਨ। ਸੋ ਇਹ ਤੁਹਾਨੂੰ ਅੱਜ ਦੇ ਬਲੌਗ ਵਿੱਚ ਮੈਂ ਦਿਖਾਇਆ। ਤੁਹਾਨੂੰ ਵੀ ਜੇ ਕੋਈ ਇਹੋ ਜਿਹੀ ਚੀਜ਼ ਲੱਭਦੀ ਹੁੰਦੀ ਆ ਤਾਂ ਕਿਰਪਾ ਕਰਕੇ ਉਹਨੂੰ ਸਾਂਭਿਆ ਕਰੋ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਚੀਜ਼ਾਂ ਨੂੰ ਦੇਖ ਸਕਣ ਤੇ ਉਹਨਾਂ ਬਾਰੇ ਜਾਣਕਾਰੀ ਹਾਸਲ ਕਰ ਸਕਣ। ਸੋ ਮੇਰਾ ਵੀ ਇਸ ਪੰਜਾਬੀ ਕਲਚਰ ਦੇ ਬਲੌਗ ਦੇ ਜ਼ਰੀਏ ਦਿਖਾਉਣ ਦਾ ਇਹੀ ਮਕਸਦ ਆ ਵੀ ਨਵੀਂ ਪਨੀਰੀ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਸਕੇ ਤੇ ਉਹ ਆਪਣੇ ਇਤਿਹਾਸ ਤੋਂ, ਆਪਣੇ ਵਿਰਸੇ ਤੋਂ ਜਾਣੂ ਹੋ ਸਕਣ। ਸੋ ਅੱਜ ਦੇ ਬਲੌਗ ਵਿੱਚ ਇੰਨਾ ਹੀ। ਕਿਸੇ ਦਿਨ ਹੋਰ ਆਉਣ ਵਾਲੇ ਬਲੌਗ ਵਿੱਚ ਹੋਰ ਕੋਈ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ ਜੋ ਪੁਰਾਤਨ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਮੇਰੇ ਇਸ ਬਲੌਗ ਨੂੰ ਲਾਈਕ, ਸ਼ੇਅਰ ਕਰ ਦੇਣਾ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਨੇ ਜੀ। ਸੋ ਕਿਸੇ ਦਿਨ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।